ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ੱਦਦ ਕੀਤਾ ਹੈ, ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ, ਜਿਹੜੀ ਮੰਗਾਂ ਦੀ ਵਾਅਦਾ ਇਹ ਸਰਕਾਰ ਨੇ ਕੀਤਾ ਸੀ ਤੇ ਜਦ ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਕਿਸਾਨਾਂ ਨੇ ਧਰਨਾ ਲਾਇਆ, ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਹੈ। ਜੇ ਧਰਨੇ ਲਾ ਰਹੇ ਨੇ ਤੇ ਇਹ ਸਰਕਾਰ ਨੂੰ ਦੇਖੋ, ਕਿਸਾਨਾਂ ਦੇ ਉੱਤੇ ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ, ਉਹਨਾਂ ਦੇ ਅੱਥਰੂ ਦੇ ਗੈਸ ਲਾ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਾਰਟੀ ਨੇ ਹਮੇਸ਼ਾ ਕਿਸਾਨਾਂ ਦਾ ਪੱਖ ਪੂਰਿਆ ਹੈ। ਅੱਜ ਜੇ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ, ਉਹਦੇ ਵਿੱਚ ਬਾਦਲ ਸਾਹਿਬ ਤੋਂ ਸਭ ਤੋਂ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ ਕਰਕੇ ਹਰ ਕਿਸਾਨ ਦਾ ਇੰਨੇ ਸਾਲਾਂ ਦਾ ਲੱਖਾਂ ਦਾ ਕਰੋੜਾਂ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ। ਕਿ ਜਿਸ ਪਾਰਟੀ ਨੇ ਕੇਂਦਰ ਦੇ ਖਿਲਾਫ ਵੀ ਲੜਾਈ ਲੜੀ, ਤੁਹਾਡੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਜੇ ਪਹਿਲਾ ਕਦਮ ਪੱਟਿਆ ਤਾਂ ਸ਼੍ਰੋਮਣੀ akalidal ਨੇ, ਜਿਨ੍ਹਾਂ ਨੇ ਗੱਠਜੋੜ ਤੇ ਮੰਤਰੀ ਮੰਡਲ ਛੱਡਿਆ ਤੇ ਤੁਹਾਡੇ ਨਾਲ ਖੜੇ। aamadmiparty ਜਿਨ੍ਹਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਦੀ ਕ੍ਰਾਂਤੀ ਲੈ ਕੇ ਆਵਾਂਗੇ ਪੰਜਾਬ 'ਚ, ਇਹਨਾਂ ਸਾਰਿਆਂ ਨੂੰ ਚੁੱਲੂਬਲ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈ ਕਿ ਕ੍ਰਾਂਤੀ ਦਾ ਕੀ ਲੈ ਕੇ ਆਏ ਕਿ ਮੰਤਰੀ ਜਾ ਕੇ ਉੱਥੇ ਬੱਚਿਆਂ ਦੀ ਚੈਕਿੰਗ ਕਰਦਾ ਹੈ ਤੇ 25 ਵਿੱਚੋਂ 18 ਨੂੰ ਆਪਣੀ ਮਾਤਰ ਭਾਸ਼ਾ ਹੀ ਨਹੀਂ ਆਏ। ਇਹੀ ਸਰਕਾਰ ਦਾ ਹਾਲ ਹੈ ਪੰਜਾਬ ਦਾ, ਜੋ ਬੇਹਾਲ ਇਹਨਾਂ ਨੇ ਕਰਤਾ, ਕੱਲੇ ਕਰਜ਼ੇ ਚੜਾ ਚੜਾ ਕੇ ਤੇ ਜ਼ਮੀਨ 'ਤੇ ਕੰਮ ਕੋਈ ਨਹੀਂ, ਗੱਲਾਂ ਤਾਈਂ ਸੀਮਿਤ ਨੇ ਤੇ ਸ਼ਰਮ ਨਾਲ ਇਹਨਾਂ ਨੂੰ ਡੁੱਬ ਮਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv। Shiromani akalidal ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕਿਸਾਨਾਂ ਉੱਤੇ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗਣ ਅਤੇ ਲਾਠੀਚਾਰਜ ਕਰਨ ਦੀ ਕੜੀ ਨਿੰਦਾ ਕੀਤੀ ਹੈ। ਉਹਨਾਂ ਇਸ ਘਟਨਾ ਨੂੰ ਲੋਕਤੰਤਰ ਦੇ ਲਈ ਚਿੰਤਾਜਨਕ ਵੀ ਕਰਾਰ ਦਿੱਤਾ ਹੈ। ਹਰਸਿਮਰਤ ਕੌਰ ਬਾਦਲ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਕਿਸਾਨ ਆਪਣੀਆਂ ਜਾਇਜ਼ ਮੰਗਾਂ ਦੇ ਲਈ ਸ਼ਾਂਤੀਪੂਰਨ ਢੰਗ ਦੇ ਨਾਲ ਆਵਾਜ਼ ਚੁੱਕ ਰਹੇ ਨੇ, ਪਰ ਸਰਕਾਰ ਉਹਨਾਂ ਦੀ ਸੁਣਵਾਈ ਕਰਨ ਦੀ ਬਜਾਏ ਉਹਨਾਂ ਨੂੰ ਦਬਾਉਣ ਦੀ ਨੀਤੀ ਅਪਣਾ ਰਹੀ ਹੈ। ਉਹਨਾਂ ਦੋਸ਼ ਲਗਾਇਆ ਕਿ ਸਰਕਾਰ ਕਿਸਾਨੀ ਮਸਲਿਆਂ ਦਾ ਹੱਲ ਕਰਨ ਦੀ ਥਾਂ ਤੇ ਤਾਨਾਸ਼ਾਹੀ ਰਵੱਈਆ ਅਖਤਿਆਰ ਕਰ ਰਹੀ ਹੈ, ਜੋ ਲੋਕਤੰਤਰ ਮੁੱਦਿਆਂ ਦੇ ਖਿਲਾਫ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸਰਕਾਰ ਅੱਜ ਆਪਣੇ ਵਾਅਦਿਆਂ ਉੱਤੇ ਖਰੀ ਨਹੀਂ ਉਤਰ ਪਾ ਰਹੀ, ਹਰ ਮੋਰਚੇ ਉੱਤੇ ਨਾਕਾਮ ਰਹੀ ਹੈ। ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਵੀ ਪੂਰੀ ਨਹੀਂ ਉਤਰ ਪਾ ਰਹੀ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ ਅਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਤਈ ਵੀ ਬਰਦਾਸ਼ਤਯੋਗ ਨਹੀਂ ਹੈ। ਹਰਸਿਮਰਤ ਕੌਰ ਬਾਦਲ ਨੇ ਮੰਗ ਕੀਤੀ ਹੈ ਕਿ ਕਿਸਾਨਾਂ ਦੇ ਨਾਲ ਤੁਰੰਤ ਸੰਵਾਦ ਸ਼ੁਰੂ ਕੀਤਾ ਜਾਵੇ ਅਤੇ ਉਹਨਾਂ ਦੀਆਂ ਮੰਗਾਂ ਦਾ ਸੰਵੇਦਨਸ਼ੀਲਤਾ ਦੇ ਨਾਲ ਹੱਲ ਕੱਢਿਆ ਜਾਵੇ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਆਪਣਾ ਰਵੱਈਆ ਨਾ ਬਦਲਿਆ ਤਾਂ ਲੋਕਤੰਤਰ ਢੰਗ ਦੇ ਨਾਲ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਇਸ ਮਾਮਲੇ ਨੇ ਇੱਕ ਵਾਰ ਫਿਰ ਸੂਬੇ ਦੀ ਸਿਆਸਤ ਨੂੰ ਗਰਮਾ ਦਿੱਤਾ ਹੈ ਅਤੇ ਹੁਣ ਸਭ ਦੀਆਂ ਨਿਗਾਹਾਂ ਸਰਕਾਰ ਦੀ ਅਗਲੀ ਕਾਰਵਾਈ ਤੇ ਹੀ ਟਿਕੀਆਂ ਹੋਈਆਂ ਨੇ।
ਚੋਂ ਨਿਕਲੀ ਪਾਰਟੀ ਧਰਨਿਆਂ ਦੀ ਸਰਕਾਰ ਬਣਾ ਗਈ ਤੇ ਹੁਣ ਕਿਸਾਨਾਂ ਦੇ ਧਰਨੇ ਚੋਦੇ ਆ। ਕਿਸਾਨ ਬਠਿੰਡਾ ਵੱਲ ਨੂੰ ਜਾ ਰਹੇ ਸੀ ਤਾਂ ਰਾਮਪੁਰੇ ਅਥਰੂ ਗੈਸ ਦੇ ਗੋਲੇ ਤੇ ਲਾਠੀਚਾਰਜ ਕੀਤਾ ਔਰ ਲੋਕਾਂ ਦੇ ਘਰਾਂ 'ਚ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਗਏ ਆ। ਕਿਵੇਂ ਦੇਖਦੇ?
ਨਹੀਂ, ਬਹੁਤ ਸ਼ਰਮਨਾਕ ਗੱਲ ਹੈਗੀ।
ਕਿ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ੱਦਦ ਕੀਤਾ ਹੈ, ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ ਜਦੋਂ ਆਪਣੀ ਜਾਇਜ਼ ਮੰਗਾਂ ਮੰਗ ਰਹੇ ਸੀ, ਜਿਹੜੀ ਮੰਗਾਂ ਦੀ ਵਾਅਦਾ ਇਹ ਸਰਕਾਰ ਨੇ ਕੀਤਾ ਸੀ, ਤੇ ਜਦੋਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਕਿਸਾਨਾਂ ਨੇ ਧਰਨਾ ਲਾਇਆ, ਤੇ ਫਿਰ ਉਹਨਾਂ ਦੇ ਬੰਦੇ ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਹੈ। ਤੇ ਜਦ ਉਹਨਾਂ ਦੇ ਸਾਥੀ ਉਹਨਾਂ ਦੀ ਰਿਹਾਈ ਵਾਸਤੇ ਜੇ ਧਰਨੇ ਲਾ ਰਹੇ ਨੇ ਤੇ ਇਹ ਸਰਕਾਰ ਨੂੰ ਦੇਖੋ, ਉਸ ਕਿਸਾਨਾਂ ਦੇ ਉੱਤੇ ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ, ਉਹਨਾਂ ਦੇ ਅਥਰੂ ਦੇ ਗੈਸ ਲਾ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਮੈਂ ਤਾਂ ਕਿਸਾਨ ਵੀਰਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਜਿਸ ਪਾਰਟੀ ਨੇ ਹਮੇਸ਼ਾ ਕਿਸਾਨਾਂ ਦਾ ਪੱਖ ਪੂਰਿਆ ਹੈ, ਅੱਜ ਜੇ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ ਉਹਦੇ ਵਿੱਚ ਬਾਦਲ ਸਾਹਿਬ ਤੋਂ ਸਭ ਤੋਂ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ ਕਰਕੇ ਹਰ ਕਿਸਾਨ ਦਾ ਇੰਨੇ ਸਾਲਾਂ ਦਾ ਲੱਖਾਂ ਦਾ ਕਰੋੜਾਂ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ। ਤੇ ਜਿਸ ਪਾਰਟੀ ਨੇ ਕੇਂਦਰ ਦੇ ਖਿਲਾਫ ਵੀ ਲੜਾਈ ਲੜੀ, ਤੁਹਾਡੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਜੇ ਪਹਿਲਾ ਕਦਮ ਪਟਿਆ ਤਾਂ ਸ਼੍ਰੋਮਣੀ akalidal ਨੇ, ਜਿਨ੍ਹਾਂ ਨੇ ਗੱਠਜੋੜ ਤੇ ਮੰਤਰੀ ਮੰਡਲ ਛੱਡਿਆ ਤੇ ਤੁਹਾਡੇ ਨਾਲ ਖੜੇ, ਤੇ ਇਹ ਸਾਰੀ ਪਾਰਟੀਆਂ ਨੇ ਜਿਨ੍ਹਾਂ ਨੇ ਉਸ ਸਮੇਂ ਤੁਹਾਡਾ ਫਾਇਦਾ ਉਠਾਇਆ, ਤੁਹਾਨੂੰ ਝੂਠੀ ਹਮਦਰਦੀ ਦਿਖਾਈ, ਤੁਹਾਡੇ ਵੋਟਾਂ ਦਾ ਫਾਇਦਾ ਲੈ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ, ਲੇਕਿਨ ਮਗਰੋਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਵਿਵਹਾਰ ਕੀਤਾ ਹੈ, ਅੱਜ ਮੈਂ ਬੇਨਤੀ ਕਰਦੀ ਹਾਂ ਆਪਣੀ ਖੇਤਰੀ ਪਾਰਟੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਪੰਜਾਬੀਆਂ ਦੀ ਨੁਮਾਇੰਦੇ ਜਥੇਬੰਦੀ ਨੂੰ, ਸ਼੍ਰੋਮਣੀ akalidal ਨੂੰ ਤੁਸੀਂ ਮਜ਼ਬੂਤ ਕਰੋ, ਕਿਉਂਕਿ ਜਿੰਨਾ ਮਜ਼ਬੂਤ ਤੁਸੀਂ ਕਰੋਗੇ ਓਨਾ ਤਕੜੇ ਹੋ ਕੇ ਤੁਹਾਡੀ ਹੱਕਾਂ ਵਾਸਤੇ ਅਸੀਂ ਤੁਹਾਡੀ ਲੜਾਈ ਲੜਨ ਜੋਗੇ ਹੋਵਾਂਗੇ। ਤੇ ਇਹਨਾਂ ਦਾ ਖਹਿੜਾ ਛੱਡੋ ਜਿਹੜਾ ਨੇ ਤੁਹਾਨੂੰ ਤਸ਼ੱਦਦ ਤੋਂ ਇਲਾਵਾ ਤੁਹਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਤੁਹਾਨੂੰ ਜੇਲ੍ਹਾਂ 'ਚ ਧੱਕਿਆ।
ਵੀ ਬਈ ਕਰੋੜਾਂ ਰੁਪਇਆ ਲਾਤਾ ਸਿੱਖਿਆ ਕ੍ਰਾਂਤੀ ਵੀ ਅਸੀਂ ਪੰਜਾਬ 'ਚ ਬੜੀ ਸਿੱਖਿਆ ਬਦਲਤੀ। ਅੱਜ ਹਰਜੋਤ ਬੈਂਸ ਅਚਨਚੇਤ ਮਾਛੀਵਾੜੇ ਗਏ ਆ, ਚੈਕਿੰਗ ਕਰਨ ਗਏ ਆ, ਤਾਂ 25 ਬੱਚਿਆਂ 'ਚੋਂ 18 ਬੱਚਿਆਂ ਨੂੰ ਮਾਤ ਭਾਸ਼ਾ ਸਾਡੀ ਪੰਜਾਬੀ ਬੋਲੀ ਤੱਕ ਨਹੀਂ ਆਉਂਦੀ ਸੀ। ਕਿਵੇਂ ਦੇਖਦੇ ਨੇ?
ਸ਼ਰਮਸਾਰ, ਤੇ ਇਸ ਤੋਂ ਹੋਰ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਤਾਂ ਮੈਂ ਕਹਿੰਦੀ ਹਾਂ ਇਸ aamadmiparty ਜਿਨ੍ਹਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿੱਖਿਆ ਤੇ ਸਿਹਤ ਦੀ ਕ੍ਰਾਂਤੀ ਲੈ ਕੇ ਆਵਾਂਗੇ ਪੰਜਾਬ 'ਚ, ਇਹਨਾਂ ਸਾਰਿਆਂ ਨੂੰ ਚੁੱਲੂਬਲ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈ ਕਿ ਕ੍ਰਾਂਤੀ ਦਾ ਕੀ ਲੈ ਕੇ ਆਏ ਕਿ ਮੰਤਰੀ ਜਾ ਕੇ ਉੱਥੇ ਬੱਚਿਆਂ ਦੀ ਚੈਕਿੰਗ ਕਰਦਾ ਹੈ ਤੇ 25 ਵਿੱਚੋਂ 18 ਨੂੰ ਆਪਣੀ ਮਾਤਰ ਭਾਸ਼ਾ ਹੀ ਨਹੀਂ ਆਏ। ਇਹੀ ਸਰਕਾਰ ਦਾ ਹਾਲ ਹੈ ਪੰਜਾਬ ਦਾ, ਜੋ ਬੇਹਾਲ ਇਹਨਾਂ ਨੇ ਕਰਤਾ, ਕੱਲੇ ਕਰਜ਼ੇ ਚੜਾ ਚੜਾ ਕੇ, ਤੇ ਜ਼ਮੀਨ 'ਚ ਕੰਮ ਕੋਈ ਨਹੀਂ, ਗੱਲਾਂ ਤਾਈਂ ਸੀਮਤ ਨੇ, ਤੇ ਸ਼ਰਮ ਨਾਲ ਇਹਨਾਂ ਨੂੰ ਡੁੱਬ ਮਰਨਾ ਚਾਹੀਦਾ।
ਵੀ ਬਈ ਰੋਜ਼ ਕਿਸੇ ਨੂੰ ਗੋਲੀ ਮਿਲਦੀ ਹੈ, ਕਤਲ ਹੋ ਰਿਹਾ ਹੈ, ਰਾਤ ਫੇਰ ਸੰਗਰੂਰ ਕਿਸੇ ਨੌਜਵਾਨ ਦਾ ਘਰ ਵੜ ਕੇ ਕਤਲ ਕਰਤਾ, ਕਿਵੇਂ ਦੇਖਦੇ ਹੋ ਲਾਅ ਆਰਡਰ?
ਇਹ ਤਾਂ ਜੀ ਇੱਕ ਨਾਰਮਲ ਬਣ ਗਿਆ ਹੈ। ਜੇ ਕਿਸੇ ਦਿਨ ਕਿਸੇ ਦਾ ਕਤਲ ਜਾਂ ਕੁਝ ਨਹੀਂ ਹੋਇਆ ਹੈ ਤੇ ਲੋਕਾਂ ਨੂੰ ਹੈਰਾਨੀ ਹੁੰਦੀ ਕਿ ਦਿਨ ਸ਼ਾਂਤੀ ਦੇ ਨਾਲ ਨਿਕਲ ਗਿਆ। ਇਹ ਹਾਲਾਤ ਇਹੋ ਜਿਹੇ ਜਿਹੜੇ ਇਸ aamadmiparty ਨੇ ਪੈਦਾ ਕਰ ਦਿੱਤੇ ਨੇ ਕਿ ਰੋਜ਼ ਦਿਨ ਦਿਹਾੜੇ ਬੇਖੌਫ ਹੋ ਕੇ ਗੈਂਗਸਟਰ ਫਿਰ ਰਹੇ ਨੇ, ਭਾਵੇਂ ਕਿਸੇ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਗੋਲੀ ਨਾਲ ਮਰਾ ਦੇ, ਕਿਸੇ ਦੇ ਦੁਕਾਨ 'ਚ, ਕਿਸੇ ਦੇ ਦਫ਼ਤਰ 'ਚ।
ਪੁਲਿਸ ਸਟੇਸ਼ਨ 'ਚ ਤਾਂ ਗ੍ਰੇਨੇਡਾਂ ਦੇ ਨਾਲ ਹਮਲੇ ਰੋਜ਼ ਹੀ ਹੋ ਰਹੇ ਨੇ, ਰਾਕੇਟ ਲਾਂਚਰ ਦੇ ਨਾਲ ਤਾਂ ਚੰਡੀਗੜ੍ਹ ਵਰਗੇ ਸ਼ਹਿਰ 'ਚ ਇਹਨਾਂ ਨੇ, ਮੋਹਾਲੀ 'ਚ ਇਹਨਾਂ ਦਾ ਕਾਰਨਾਮਾ ਦਿਖਾਤਾ। ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਤਾ ਇਸ aamadmiparty ਨੇ, ਲੇਕਿਨ ਬੀਐਸਐਫ ਦੇ ਨਾਲ ਰਲ ਮਿਲ ਕੇ ਇਸ ਸਰਕਾਰ ਨੇ ਇੰਨਾ ਬੁਰਾ ਹਾਲ ਕਰਤਾ ਹੈ ਕਿ ਕਦੇ ਮੈਂ ਸੋਚਣ 'ਚ ਮਜਬੂਰ ਹੋ ਜਾਂਦੀ ਹਾਂ ਕਿ ਇਹ ਸਰਕਾਰਾਂ ਹੀ ਕਰਾ ਰਹੀਆਂ ਨੇ, ਨਹੀਂ ਤਾਂ ਜੇ ਗੈਂਗਸਟਰ ਜੇਲ੍ਹ 'ਚ ਬੈਠ ਕੇ ਮੀਡੀਆ ਚੈਨਲ ਨੂੰ ਇੰਟਰਵਿਊ ਦੇ ਰਹੇ ਨੇ ਜਿੱਥੇ ਚਿੜੀ ਨਹੀਂ ਫੜਕ ਸਕਦੀ, ਤਾਂ ਫਿਰ ਇਹ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਜਿਹੜੇ ਇੱਕੋ ਹੀ bhagwantmann ਨੇ, ਇਹ ਇਕੱਲੇ ਹਸਪੀਟਲ 'ਚ ਦਾਖਲ ਹੋਣ ਲਾਇਕ ਨੇ ਕਿ ਕੁਝ ਲੋਕਾਂ ਦਾ ਸਵਾਰਨ ਜੋਗੇ ਵੀ ਹੈਗੇ? ਇਹ ਮੈਂ ਇਹਨਾਂ ਤੋਂ ਜਵਾਬ ਮੰਗਦੀ ਹਾਂ।